ਸਿੱਧੂ ਮੂਸੇਵਾਲੇ ਦਾ ਫੈਨ ਸੁਣਾ ਗਿਆ ਵੱਖਰਾ ਹੀ ਗੀਤ ਤੇ ਵੱਜਦੇ ਨੇ ਚਪੇੜਾਂ ਵਾਂਗੂ ਇਹ ਬੋਲ। ਸਿੱਧੂ ਮੂਸੇਵਾਲੇ ਦੀ ਤਰ੍ਹਾਂ ਸਿੱਧੂ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਵੱਖੋ ਵੱਖਰੇ ਬੋਲਾਂ ਦੇ ਜ਼ਰੀਏ ਅਜਿਹੇ ਲੋਕਾਂ ਨੂੰ ਚਪੇੜਾਂ ਵਾਂਗ ਬੋਲ ਸੁਣਾ ਦਿੰਦੇ ਨੇ, ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੂਸੇਵਾਲਾ ਮੁੱਕ ਜਾਣਾ, ਪਰ ਸਿੱਧੂ ਮੂਸੇਵਾਲੇ ਦਾ ਲੈਜੈਂਡ ਹੋਇਆ ਝੋਟਾ ਅੱਜ ਵੀ ਆਪਣੇ ਫੈਨਸ ਦੇ ਜ਼ਰੀਏ ਗੀਤਾਂ ਦੇ ਨਾਲ ਬੋਲ ਜਿਹੜੇ ਨੇ ਉਹ ਚਪੇੜਾਂ ਵਰਗੇ ਨੇ ਇਸ ਬਾਈ ਦੇ, ਤੇ ਯਾਦਗਾਰ ਤੇ ਆ ਕੇ ਗਾ ਗਿਆ ਵੱਖਰਾ ਹੀ ਗੀਤ। ਸੁਣ ਕੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਸਾਨੂੰ ਸਾਡਾ ਪਿਛੋਕੜ ਤੇ ਸਾਡਾ ਲਾਣਾ ਦੇ ਦੋ, ਓ ਚੰਡੀਗੜ੍ਹ ਹਿਮਾਚਲ ਤੇ ਹਰਿਆਣਾ ਦੇ ਦੋ। ਹੋ ਜਿੰਨਾ ਚਿਰ ਸਾਨੂੰ ਸਾਬਰਤੀ ਦਾ ਰਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਏ ਕੌਣ ਸੀ ਅੱਤ ਤੇ ਅੱਤਵਾਦੀ, ਗਵਾਹੀ ਦੇ ਦੋ। ਹੁਣ ਤਾਂ ਬੰਦੀ ਸਿੰਘਾਂ ਨੂੰ ਰਿਹਾਈ ਦੇ ਦੋ। ਓ ਜਿੰਨਾ ਚਿਰ ਸਾਡੇ ਹੱਥੋਂ ਹੱਥ ਕੜੀਆਂ ਲਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਤੂੰ ਵੱਡਾ ਸੋਚ, ਤੂੰ ਵੱਡਾ ਨੀ ਅੱਤ ਸੋਟੀ ਵਾਲਿਆ, ਓਏ ਕਿਉਂ ਪੱਗਾਂ ਨਾਲ ਖਹਿੰਦਾ ਫਿਰਦਾ ਟੋਪੀ ਵਾਲਿਆ। ਹਾਂ ਮੂਸੇ ਵਾਲੇ ਬਿਨਾਂ ਮੰਗਿਓ ਸਲਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਨਾਲੇ ਇੱਧਰ ਨਾਲੇ ਉੱਧਰ ਦੁਨੀਆ ਬੜੀ ਹਿਸਾਬੀ, ਨਿਸ਼ਾਨ ਝੂਲੇ ਤੇ ਫੇਰ ਰੋਂਦਾ ਕਿਉਂ ਸੀ ਅਰਬ ਪੰਜਾਬੀ। ਹੋ ਜਿੰਨਾ ਚਿਰ ਅਸੀਂ ਦੋਗਲਿਆਂ ਦੇ ਵਾਹ ਨਹੀਂ ਦਿੰਦੇ, ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਉਹ ਪਾਣੀ ਦਾ ਕੀ ਐ, ਪਾਣੀ ਤਾਂ ਪੁਲਾਂ ਥੱਲੋਂ ਵਗਣਾ, ਸਾਨੂੰ ਨਾਲ ਰਲਾ ਲੋ ਲੱਖ ਭਾਵੇਂ ਥੱਲੇ ਨਹੀਂ ਲੱਗਣਾ। ਆਹ ਦਬਕੇ ਦੇ ਨਾਲ ਮੰਗਦੇ ਹੋ, ਅਸੀਂ ਤਾਂ ਨਹੀਂ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਏ ਕਲਮ ਨਹੀਂ ਰੁਕਣੀ, ਨਿੱਤ ਨਵਾਂ ਹੁਣ ਗਾਣਾ ਆਊ। ਜੇ ਨਾ ਟਲੇ ਫਿਰ ਮੁੜ ਬਲਵਿੰਦਰ ਜਟਾਣਾ ਆਊ। ਫਿਰ ਪੁੱਤ ਬਗਾਨੇ ਨਹਿਰਾਂ 'ਚ ਡੇਕਾਂ ਲਾ ਹੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ। ਓਨਾ ਚਿਰ ਪਾਣੀ ਛੱਡੋ ਧੁੱਪ ਕਾਣੀ ਦਿੰਦੇ।